ਮੁਖ ਮੰਤਰੀ ਜੀ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕਰਨ ਕਿ ਉਹਨਾਂ ਦੀ ਪਤਨੀ ਉਹਨਾਂ ਦੇ ਪਰਿਵਾਰ ਦਾ ਕੀ ਰੋਲ ਹੈ ਜਲੰਧਰ ਦੇ ਵਿੱਚ ਨਸ਼ੇ ਦੀ ਜਿਹੜੀ ਪਰਮਾਰ ਹੈ ਨਸ਼ੇ बिक रहे हैं ਉਹਨਾਂ ਦੇ ਪਰਿਵਾਰ ਦਾ ਕੀ ਰੋਲ ਹੈ ਸ਼ੀਤ ਰੰਗਰਾਨ ਨੇ ਜਿਹੜਾ ਕਿਹਾ ਜਿਹੜਾ ਇੱਥੇ ਡੜਾ ਸੱਟਾ ਚੱਲਦਾ ਜਿਹੜਾ ਇੱਥੇ ਲਾਟਰੀ ਸਿਸਟਮ ਚੱਲਦਾ ਜੇ ਬਾੜੀ ਖੇਤ ਨੂੰ ਖਾਣ ਲੱਗੀ ਹੈ ਤਾਂ ਖੇਤ ਦਾ ਕੀ ਬਣਨਾ ਹੈ ਕਿਸ ਤਰੀਕੇ ਦੇ ਨਾਲ ਕਿਹੜੇ ਮੂੰਹ ਦੇ ਨਾਲ ਮੁੱਖ ਮੰਤਰੀ ਦਾ ਪਰਿਵਾਰ ਅੱਜ ਜਲੰਧਰ ਦੇ ਵਿੱਚ ਆ ਕੇ ਵੋਟਾਂ ਮੰਗ ਰਿਹਾ ਹੈ ਘਰ ਘਰ ਲੋਕਾਂ ਕੋਲ ਜਾਂਦੇ ਆ ਕਿ ਆ ਉਹ ਬੀਬੀਆਂ ਜਿਨ੍ਹਾਂ ਦੇ ਬੱਚੇ ਅੱਜ ਨਸ਼ਿਆਂ 'ਚ ਗਰਸਤ ਹੋ ਗਏ ਹੈ ਦੁੱਖ ਮੈਨੂੰ ਹੁੰਦਾ ਹੈ ਜਿਹੜਾ ਗਲੀ ਗਲੀ ਇੱਥੇ ਘੁੰਮਿਆ ਤੇ ਜਾ ਕੇ ਦੇਖਿਆ ਕਿ ਈਆਂ ਦੇ ਨੌਜਵਾਨ ਮੁੰਡੇ ਮਰ ਗਏ ਹੈ ਮਾਮਾ ਨੂੰ ਪਾਪਾ ਨੂੰ ਉਹਨਾਂ ਦੀ ਅਰਥੀ ਚੱਕਣੀ ਪਈ ਐ ਉਹਦੇ ਲਈ ਜ਼ਿੰਮੇਵਾਰ ਕੌਣ ਐ ਸ਼ੀਤਲ ਨਗਰਾਲ ਅੱਜ ਦੱਸ ਰਿਹਾ ਜਾਂ ਸ਼ੀਤਲ ਨਗਰਾਲ ਗਲਤ ਐ ਜਾਂ ਮੁੱਖ ਮੰਤਰੀ ਦਾ ਪਰਿਵਾਰ ਗਲਤ ਐ ਮੁੱਖ ਮੰਤਰੀ ਜੀ ਇਹ ਆਪ ਬਿਆਨ ਦੇਣ ਜਾਂ ਆਪਣਾ ਅਸਤੀਫਾ ਦੇਣ ਐਸੀ ਮੁੱਖ ਮੰਤਰੀ ਜੀ ਤੋਂ ਅਸਤੀਫੇ ਦੀ ਮੰਗ ਕਰਦੇ ਆ ਆ ਮੈਨੂੰ ਹੁਣ ਵੀ 10 ਮਿੰਟ ਪਹਿਲਾਂ ਇੱਕ ਮੈਸੇਜ ਆਇਆ ਕਿ ਇੱਥੇ ਗੜੇ ਸੱਟੇ ਔਰ ਲਾਟਰੀ ਸਿਸਟਮ ਚੱਲ ਰਿਹਾ ਤੁਸੀਂ ਕੁਝ ਕਰੋ ਮੈਂ ਕੀ ਕਰਾਂਗਾ ਕਿ ਮੁੱਖ ਮੰਤਰੀ ਦਾ ਪਰਿਵਾਰੇ ਵਿੱਚ ਐ ਕਿ ਐਮਐਲਏ ਵਿੱਚ ਤੁਸੀਂ ਇੱਥੇ ਇਲੈਕਸ਼ਨ ਲੜਨ ਆਏ ਹੋ ਮੈਂ ਪਹਿਲਾਂ ਕਿਹਾ ਸੀ ਇਹ ਇਲੈਕਸ਼ਨ ਨਹੀਂ ਲੜਨ ਆਏ ਇਹ ਪਰਿਵਾਰ ਐ ਇੱਥੇ ਜ ਬਰਬਾਦ ਕਰਨਾ ਆ ਐਸੀ ਆਪਣਾ ਜਲੰਧਰ ਬਰਬਾਦ ਨਹੀਂ ਹੋਣ ਦੇਣਾ ਮੈਨੂੰ ਲੋਕਾਂ ਨੇ ਵੋਟਾਂ ਪਾਈਆਂ ਔਰ ਮੈਂ ਥੰਪਿੰਗ ਮੈਜੋਰਟੀ ਨਾਲ ਇਥੋਂ ਜਿੱਤਿਆ ਜਾਂ ਤੁਸੀਂ ਮੈਨੂੰ ਅੰਦਰ ਕਰੋ ਜਾਂ ਤੁਸੀਂ ਛੀਤ ਰੋਂਗਰਾਲ ਨੂੰ ਅੰਦਰ ਕਰੋ ਜਾਂ ਤੁਸੀਂ ਕਾਰਵਾਈ ਕਰੋ ਉਹਨਾਂ ਲੋਕਾਂ ਤੇ ਜਿਨ੍ਹਾਂ ਤੇ ਛੀਤ ਰੋਂਗਰਾਲ ਇਲਜ਼ਾਮ ਲਗਾ ਰਿਹਾ ਐਸੀ ਪਿੱਛ ਬਚਾੜੇ ਗੱਲ ਰਹਿਣੀ ਨਹੀਂ ਦੇਣੀ ਨਿਤਾਰਾ ਕਰੋ ਕਿ ਆ ਅਸਲੀਅਤ